ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 35 ਕੁੰਡੇ ਪਾਏ ਆ ਜੀ। 35 ਕੁੰਡੇ ਪਾ ਕੇ ਆਪਾਂ ਉਲਟੀਆਂ ਉਲਟੀਆਂ ਸਿਲਾਈਆਂ ਦੋਨਾਂ ਪਾਸੇ ਤੇ ਬਣਾ ਲਈਆਂ ਤਿੰਨ। ਪਹਿਲਾਂ ਆਪਾਂ ਕੁੰਡੇ ਪਾ ਕੇ ਇੱਧਰ ਵੀ ਆਪਾਂ ਉਲਟੀ ਬਣਾਈ, ਫਿਰ ਆਪਾਂ ਸਿੱਧੇ ਪਾਸੇ ਇੱਕ ਸਿਲਾਈ ਉਲਟੀ ਬਣਾ ਲਈ, ਫਿਰ ਉਲਟੇ ਪਾਸੇ ਇੱਕ ਉਲਟੀ ਬਣਾ ਲਈ। ਤਿੰਨ ਸਿਲਾਈਆਂ ਬਣਾ ਲਈਆਂ। ਹੁਣ ਆਪਾਂ ਇੱਥੇ ਆਪਣਾ ਡਿਜ਼ਾਈਨ ਸਟਾਰਟ ਕਰਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਬਹੁਤ ਬਣਦਾ ਤੇ ਸੋਹਣਾ ਬਹੁਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਕੁੰਡੇ ਆਪਾਂ ਨਾਲ ਦੀ ਨਾਲ ਅੱਗੇ ਤੁਹਾਨੂੰ ਦੱਸ ਦੇਵਾਂਗੇ ਵੀ ਕਿਵੇਂ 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 ਪੈਣਗੇ, ਆਪਾਂ ਜਦੋਂ ਡਿਜ਼ਾਈਨ ਪਾਵਾਂਗੇ ਤਾਂ ਵੀ ਪਤਾ ਲੱਗ ਜੂਗਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆ ਫਸਟ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਆਹ ਵਾਲੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਕਰਾਂਗੇ, ਦੋਵਾਂ ਦਾ ਇੱਕ ਕਰ ਦਾਂਗੇ ਜੀ। ਅੱਗੇ ਆਪਾਂ ਬਣਾਵਾਂਗੇ ਜੀ 1, 2, 3, 4, 5 ਕੁੰਡੇ ਬਣਾ ਲਏ ਜੀ ਆਪਾਂ ਇੱਥੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, 1, 2, 3, 4, 5 ਕੁੰਡੇ ਆਪਾਂ ਸਿੰਪਲ ਬਣਾ ਲਏ ਜੀ ਇੱਥੇ। ਹੁਣ ਆਪਾਂ ਜਿਹੜਾ ਛੇਵਾਂ ਸੱਤਵਾਂ ਕੁੰਡਾ ਇਹਨਾਂ ਦਾ ਦੋਵਾਂ ਦਾ ਇਸ ਤਰ੍ਹਾਂ ਇੱਕ ਕਰ ਦਾਂਗੇ, ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ, ਫਿਰ ਆਪਾਂ ਦੋ ਕੁੰਡੇ ਲਵਾਂਗੇ, ਇਸ ਤਰ੍ਹਾਂ ਕਰਾਂਗੇ ਉਲਟਾ ਕੇ ਦੋਵਾਂ ਦਾ ਫਿਰ ਇੱਕ ਕਰ ਦਾਂਗੇ। ਅੱਗੇ ਫਿਰ ਆਪਾਂ ਬਣਾਵਾਂਗੇ ਜੀ 1, 2, 3, 4, 5 ਕੁੰਡੇ ਆਪਾਂ ਫਿਰ ਬਣਾ ਲਏ ਇੱਥੇ, ਆਹ ਕੁੰਡਾ ਛੱਡ ਕੇ 5 ਕੁੰਡੇ ਬਣਾ ਲਏ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਿਆ। ਇੱਥੇ ਬਣਾਵਾਂਗੇ ਜੀ ਆਪਾਂ 1, 2, 3, 4, 5 ਕੁੰਡੇ ਆਪਾਂ ਸਿੱਧੇ ਬਣਾ ਲਏ।
ਹੁਣ ਆਪਾਂ ਇੱਥੇ ਆਹ 5 ਕੁੰਡੇ ਬਣਾ ਲਏ। ਹੁਣ ਫਿਰ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇੱਥੇ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਏ। ਉਲਟੀ ਸਾਈਡ ਆਪਾਂ ਇਹ ਸਾਰੀ ਸਿਲਾਈ ਉਲਟੀ ਬਣਾਉਣੀ ਹੈ ਜੀ। ਲਓ ਜੀ, ਆਪਾਂ ਫਿਰ ਤੋਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਫਸਟ ਕੁੰਡਾ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਆਹ ਵਾਲੇ 2 ਕੁੰਡੇ ਇਸ ਤਰ੍ਹਾਂ ਆਪਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਾਂਗੇ। 1, 2, 3, 4 ਕੁੰਡੇ ਆਪਾਂ ਇੱਥੇ ਸਿੱਧੇ ਬਣਾ ਲਏ। ਧਾਗਾ ਆਪਣੇ ਵੱਲ ਕਰਾਂਗੇ, 1, 2, 3, ਫਿਰ ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਜਿਹੜਾ ਆਪਾਂ ਕੁੰਡਾ ਘਟਾਇਆ ਉਹ ਆਪਾਂ ਇੱਥੇ ਵਧਾ ਲਿਆ ਜੀ। ਦੋਨੇ ਵਾਰੀ ਆਪਾਂ ਵਧਾਇਆ ਕੁੰਡਾ ਤੇ ਦੋਨੇ ਵਾਰੀ ਘਟਾਇਆ ਇੱਥੇ ਫਸਟ ਤੇ ਦੋਨੇ ਵਾਰੀ ਆਪਾਂ ਇੱਥੇ 2 ਕੁੰਡੇ ਵਧਾ ਲਏ। ਹੁਣ ਆਪਾਂ ਇੱਧਰਲੀ ਸਾਈਡ ਤੇ ਆ ਗਏ, ਧਾਗਾ ਆਪਣੇ ਵੱਲ ਕਰਾਂਗੇ, 1, 2, 3, 4, 4 ਕੁੰਡੇ ਆਪਾਂ ਸਿੱਧੇ ਬਣਾਏ। ਫਿਰ ਤੋਂ ਆਪਾਂ ਜਿਹੜਾ ਇੱਥੇ ਆਪਣਾ ਆਹ ਦੇਖੋ ਜੀ ਕੁੰਡਾ ਘਟਾਇਆ ਹੋਇਆ, ਫਿਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਇਹ ਕੁੰਡਾ ਆਪਾਂ ਇੱਥੇ ਵਧਾ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਸੈਂਟਰ 'ਚ। ਫਿਰ ਆਪਾਂ ਆਹ ਵਾਲੇ 2 ਕੁੰਡੇ ਆ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। 1, 2, 3, 4, 4 ਕੁੰਡੇ ਸਿੱਧੇ ਬਣਾ ਕੇ ਧਾਗਾ ਆਪਣੇ ਵੱਲ ਕਰਾਂਗੇ, 1, 2, 3, ਇੱਥੇ ਆਪਾਂ 3 ਕੁੰਡੇ ਬਣਾ ਲਏ। ਫਿਰ ਆਪਣੇ ਵੱਲ ਧਾਗਾ ਕਰਾਂਗੇ, 1, 2, 3, 4, 4 ਕੁੰਡੇ ਬਣਾ ਲਏ ਸਿੱਧੇ, ਦੋਵਾਂ ਦਾ ਇੱਥੇ ਆਪਾਂ ਇੱਕ ਕਰਨਾ ਹੈ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਜਿਹੜਾ ਆਪਾਂ ਆਹ ਵਾਲਾ ਕੁੰਡਾ ਰੱਖਿਆ, ਇਹ ਆਪਾਂ ਜਿਹੜਾ ਅੱਗੇ ਡਿਜ਼ਾਈਨ ਬਣਾਉਣਾ ਉਹਦਾ ਕੁੰਡਾ ਹੈ ਜੀ ਇਹ, ਜਿਹੜਾ ਆਹ ਵਾਲਾ। ਇੱਥੇ ਆਪਾਂ ਵਿੱਚ ਐਸ ਦੇ ਬਣਾਉਣੇ, ਦੋ ਦੋ ਕੁੰਡੇ ਆਪਾਂ ਘਟਾਉਣੇ ਆ, ਦੋ ਇੱਧਰ ਦੋ ਇੱਧਰ, ਵਿੱਚ ਸੈਂਟਰ ਜਿਹੜਾ ਸਿੱਧਾ ਕੁੰਡਾ ਪੈਂਦਾ। ਉਲਟੀ ਸਿਲਾਈ ਆਪਾਂ ਬਣਾ ਕੇ ਮਿਲਦੇ ਹਾਂ ਜੀ। ਹੁਣ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ।
ਤੇ ਹੁਣ ਦੇਖੋ ਜੀ, ਆਪਾਂ ਫਸਟ ਕੁੰਡਾ ਆਪਾਂ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਅਸੀਂ ਦੋ ਕੁੰਡੇ ਇਹ ਦੋਵਾਂ ਦਾ ਇੱਕ, ਇਸ ਤਰ੍ਹਾਂ ਉਲਟੀ ਸਿਲਾਈ ਬਣਾਉਣੀ ਹੈ। ਹੁਣ ਆਪਾਂ ਇਸ ਤਰ੍ਹਾਂ ਕਰਾਂਗੇ, 1, 2, 3, 4, 5, 6 ਕੁੰਡੇ ਆਪਾਂ ਇੱਥੇ ਉਲਟੇ ਬਣਾ ਲਏ। ਫਿਰ ਆਪਾਂ ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਆਪਾਂ ਵਲ ਪਾ ਲਿਆ ਪਹਿਲਾਂ। ਇਹ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ, ਚਾਹੇ ਆਪਾਂ ਜਿਵੇਂ ਵੀ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਹੋਲ ਬਾਹਲਾ ਵੱਡਾ ਬਣ ਜਾਂਦਾ। ਅਤੇ ਹੁਣ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ। 1, 2, 3, 4, 5, 6, ਸੌਰੀ, 5 ਕੁੰਡੇ ਬਣਾ ਲਏ ਆਪਾਂ। ਹੁਣ ਆਪਾਂ ਆਹ ਵਾਲੇ ਕੁੰਡੇ ਦੋਵਾਂ ਦਾ ਇੱਕ ਕਰਨਾ ਇੱਥੇ, ਇਸ ਤਰ੍ਹਾਂ ਕਰਨਾ। ਹੁਣ ਆਪਾਂ ਸਾਰੀ ਸਿਲਾਈ ਇਹ ਉਲਟੀ ਬਣਾਉਣੀ ਹੈ ਸਿੱਧੇ ਪਾਸੇ, ਤੇ ਆਪਾਂ ਇਹ ਜਿਹੜੇ ਦੋ ਦੋ ਕੁੰਡੇ ਬਣਾਉਣੇ ਉਹ ਵੀ ਆਪਾਂ ਉਲਟੇ ਹੀ ਬਣਾਉਣੇ ਆ। ਆਹ ਕੁੰਡਾ ਵੀ ਆਪਾਂ ਉਲਟਾ। ਹੁਣ ਅੱਗੇ ਵੀ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰਾਂਗੇ ਉਲਟਾ। ਅੱਗੇ ਸਾਰੇ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਆਪਣਾ ਹੁਣ ਇੱਥੇ ਸੈਂਟਰ ਆ ਗਿਆ ਆਹ ਵਾਲੇ ਕੁੰਡੇ ਦਾ, ਇੱਥੇ ਆਪਾਂ ਕੁੰਡਾ ਵਧਾਉਣਾ ਹੈ। ਆਪਣਾ ਕੁੰਡਾ ਵਧ ਗਿਆ। ਫਿਰ ਆਪਾਂ ਜਦੋਂ ਉਲਟਾ ਬਣਾਉਣਾ, ਧਾਗਾ ਪਿੱਛੇ ਹੀ ਰੱਖਾਂਗੇ, ਤਾਂ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਉਲਟੇ ਬਣਾ ਲੈਂਦੇ ਹਾਂ। ਇੱਥੇ ਆਪਾਂ ਇਹਨਾਂ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲਵਾਂਗੇ। ਲਓ ਜੀ, ਆਪਾਂ ਉਲਟੀ ਸਿਲਾਈ ਇਹਦੇ 'ਚ ਪੂਰੀ ਉਲਟੀ ਬਣਾ ਲਈ ਹੈਗੀ ਆ, ਦੇਖੋ ਜੀ। ਹੁਣ ਜਿਹੜੀ ਦੂਸਰੀ ਸਿਲਾਈ ਆਪਾਂ ਬਣਾਉਣੀ ਹੈ, ਉਹ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਦੋਵਾਂ ਦਾ ਇੱਕ ਕਰਾਂਗੇ, ਉਲਟੇ ਕੁੰਡੇ ਬਣਾਉਂਦੇ ਹੋਏ ਸਿੱਧੇ ਪਾਸੇ। ਇੱਥੇ ਵੀ ਆਪਾਂ ਹੁਣ ਕੁੰਡਾ ਵਧਾਉਣਾ ਹੈਗਾ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੇ ਕੋਲ ਵੱਲ ਹੀ ਰੱਖਾਂਗੇ, ਇਹਨਾਂ ਨੂੰ ਸਿੱਧੇ ਬਣਾ ਲਵਾਂਗੇ। ਧਾਗਾ ਹੁਣ ਆਪਾਂ ਪਿੱਛੇ ਰੱਖਾਂਗੇ, ਤਾਂ ਆਪਾਂ ਇਸ ਤਰ੍ਹਾਂ ਕਰਕੇ ਕੁੰਡੇ ਉਲਟੇ ਬਣਾ ਲਵਾਂਗੇ। ਕੁੰਡੇ ਆਪਣੇ ਵੱਧ ਵੀ ਗਏ ਆ ਤੇ ਆਪਾਂ ਇੱਥੇ ਘਟਾਉਣੇ ਵੀ ਆ।
ਹੁਣ ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਆਪਾਂ ਆਪਣੇ ਕੁੰਡੇ ਇੱਥੇ ਗਿਣ ਲੈਣੇ ਕਿ ਆਹ ਵਿੱਚ ਕਿੰਨੇ ਕੁੰਡੇ ਪੈਂਦੇ ਆ। ਇੱਥੇ ਆਪਣੇ ਫਿਰ 5 ਕੁੰਡੇ ਹੀ ਬਣੇ ਆ। ਇੱਕ ਕੁੰਡਾ ਆਪਾਂ ਸਿੰਪਲ ਬਣਾਵਾਂਗੇ, ਦੋਵਾਂ ਦਾ ਫਿਰ ਇੱਕ ਕਰਾਂਗੇ। ਆਹ ਦੇਖੋ, ਹੁਣ ਆਪਾਂ ਗਿਣ ਦਿੰਦੇ ਹਾਂ, 1, 2, 3, 4, 4 ਕੁੰਡੇ ਬਣ ਗਏ ਜੀ ਆਪਣੇ ਹੁਣ ਸੈਂਟਰ 'ਚ। ਫਿਰ ਧਾਗਾ ਆਪਣੇ ਵੱਲ ਰੱਖਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਇੱਥੇ ਆਪਾਂ ਜਦੋਂ ਫਸਟ ਸਟਾਰਟ ਕਰਦੇ ਹਾਂ ਤਾਂ ਆਪਣੇ ਪੰਜ ਪੰਜ ਕੁੰਡੇ ਹੁੰਦੇ ਆ, ਫਿਰ ਜਦੋਂ ਆਪਾਂ ਇੱਧਰ ਨੂੰ ਆਹ ਵਧਾਉਂਦੇ ਹਾਂ ਤਾਂ ਫਿਰ ਐਂ ਨੂੰ ਹੁੰਦੇ ਜਾਂਦੇ, ਵਿੱਚ ਵੱਧਦੇ ਜਾਂਦੇ ਆ, ਇੱਧਰ ਘੱਟਦੇ ਜਾਂਦੇ ਆ। ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਫੇਰ ਬਦਲ ਹੁੰਦੀ ਰਹਿੰਦੀ ਕੁੰਡਿਆਂ ਦੀ, ਅਤੇ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖ ਲਿਓ ਜੀ। ਹੁਣ ਫਿਰ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ, ਇਹ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਚਾਰ ਕੁੰਡੇ ਦੇਖੋ ਜੀ ਆਪਣੇ ਕੋਲ ਇੱਥੇ ਆ। ਆਪਣਾ ਵਧਿਆ ਹੋਇਆ ਕੁੰਡਾ, 2, 4, 5 ਕੁੰਡੇ, ਦੋਵਾਂ ਦਾ ਇੱਕ ਇੱਕ ਕੁੰਡਾ ਸਿੰਪਲ ਬਣਾਵਾਂਗੇ ਉਲਟਾ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ। ਲਓ ਜੀ, ਆਪਾਂ ਇੰਨਾ ਦੋ ਡਿਜ਼ਾਈਨ ਆ ਆਪਾਂ ਬਣਾਏ ਆ ਜੀ, ਤਿੰਨ ਬਣਾ ਲਏ ਆਹ, ਦੋ ਆਪਾਂ ਉਲਟੇ ਉਲਟੇ ਦੇ ਆਹ ਬਣਾ ਲਈਆਂ ਸਲਾਈਆਂ। ਸਲਾਈਆਂ ਨਹੀਂ ਆਪਾਂ ਸਾਰੀਆਂ ਗਿਣੀਆਂ ਕਿੰਨੀਆਂ ਬਣਾਈਆਂ, ਅਤੇ ਆਪਾਂ ਇੰਨਾ ਕੁ ਡਿਜ਼ਾਈਨ ਬਣਾਇਆ। ਲਓ ਜੀ, ਆਪਾਂ ਇਹ 8-8 ਸਲਾਈਆਂ ਇੱਥੋਂ ਇੱਥੋਂ ਲੈ ਕੇ ਉੱਪਰ ਤੱਕ 8-8 ਸਲਾਈਆਂ ਰਿਪੀਟ ਕਰਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਜੀ। ਅਤੇ ਜੇ ਕੁੰਡਿਆਂ ਦੀ ਗੱਲ ਕਰੀਏ ਤਾਂ ਆਪਾਂ ਕੁੰਡੇ ਆਹ ਕੁੰਡਾ ਛੱਡ ਕੇ ਅਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਹ ਆਪਾਂ ਸਾਈਡ 'ਤੇ ਅੱਧਾ ਅੱਧਾ ਡਿਜ਼ਾਈਨ ਬਣਾਇਆ, ਅੱਧਾ ਹੀ ਇੱਧਰ ਬਣਿਆ ਅਤੇ ਅੱਧਾ ਹੀ ਇੱਧਰ ਬਣਿਆ। ਪੂਰਾ ਡਿਜ਼ਾਈਨ ਆਪਣਾ ਪਲੇਨ ਵਾਲਾ ਜਿਹੜਾ ਉਹ ਤਾਂ ਆਹ ਬਣਿਆ ਅਤੇ ਜਿਹੜਾ ਆਪਣਾ ਫਲਾਵਰ ਵਾਲਾ ਉਹ ਆਪਣਾ ਆਹ ਬਣਿਆ। ਇਹ ਦੋ ਡਿਜ਼ਾਈਨ ਬਣੇ ਆ ਅਤੇ ਜਿਹੜਾ ਆਹ ਵਾਲਾ ਇਹ ਆਪਣਾ ਇੱਕ ਹੀ ਬਣਿਆ ਅਤੇ ਇੱਧਰ ਇਹ ਅੱਧੇ ਅੱਧੇ ਬਣੇ ਆ। ਅਤੇ ਆਪਾਂ ਤੁਹਾਨੂੰ ਕੁੰਡੇ ਦੱਸ ਦਿੰਦੇ ਹਾਂ। ਆਹ ਵਾਲਾ ਕੁੰਡਾ ਛੱਡ ਕੇ ਅਤੇ ਇੱਥੋਂ ਤੱਕ ਆਪਾਂ ਜਿਹੜਾ ਆਪਣਾ ਇੱਥੇ ਆ ਸੈਂਟਰ ਆਉਂਦਾ, ਇੱਥੋਂ ਤੱਕ ਆਪਾਂ ਦੱਸ ਦਿੰਦੇ ਹਾਂ ਕੁੰਡੇ 2, 4, 6, 8, 10, 12, 14, 16 ਅਤੇ ਆਹ ਆਪਣਾ 17ਵਾਂ ਕੁੰਡਾ ਹੈ ਜੀ। ਇੱਕ ਕੁੰਡਾ ਆ ਛੱਡ ਕੇ ਸਾਈਡ ਵਾਲਾ, ਇੱਥੋਂ ਤੱਕ ਆਪਣੇ 16 ਕੁੰਡੇ ਆ ਜੀ।
2, 4, 6, 8, 10, 12, 14, 16, 17 ਕੁੰਡੇ। ਅਤੇ ਇੱਧਰ ਆਪਣੇ ਹੈਗੇ ਆ ਜੀ 16 ਕੁੰਡੇ ਇੱਥੋਂ ਤੱਕ। ਹਾਂ, 16 ਕੁੰਡੇ ਇੱਥੋਂ ਤੱਕ, ਆਹ ਕੁੰਡਾ ਛੱਡ ਕੇ। ਅਤੇ ਇਸ ਤਰ੍ਹਾਂ ਇਹਦੇ ਕੁੰਡੇ ਪੈਂਦੇ ਆ। ਅਤੇ ਬਾਕੀ ਡਿਜ਼ਾਇਨ ਬਹੁਤ ਸੋਹਣਾ ਜੀ। ਆਪਾਂ ਨੂੰ ਕੁੰਡਿਆਂ ਦਾ ਤਾਂ ਫਿਰ ਇੱਥੋਂ ਆਪਾਂ ਨੂੰ ਹਿਸਾਬ ਆ ਜਾਊਗਾ ਕਿ ਆਪਾਂ ਇੱਕ ਸਾਈਡ ਆਹ ਅੱਧੇ ਕੁੰਡੇ ਪਾਵਾਂਗੇ, ਤਾਂ ਅੱਗੇ ਆਪਾਂ ਆਪਣੇ ਜਿੰਨੇ ਕੋਟੀ ਸਵੈਟਰ ਦੇ ਕੁੰਡੇ ਆ ਅਤੇ ਉਹਦੇ ਵਿੱਚ ਆਪਾਂ ਇਹ ਡਿਜ਼ਾਇਨ ਇੱਥੋਂ ਕੁੰਡੇ ਗਿਣ ਕੇ ਸੈੱਟ ਕਰ ਲਾਂਗੇ। ਅਤੇ ਕੋਈ ਇੱਕ ਦੋ ਕੁੰਡੇ ਦਾ ਵਾਧਾ ਘਾਟਾ ਸਾਈਡ 'ਤੇ ਤਾਂ ਆਪਾਂ ਵਧਾ ਵੀ ਸਕਦੇ ਹਾਂ, ਅਤੇ ਨਹੀਂ ਤਾਂ ਆਪਣਾ ਆਹ ਡਿਜ਼ਾਇਨ ਵੀ ਅੱਧਾ ਬਣ ਜੂਗਾ। ਆਹ ਵੀ ਇੰਨਾ ਵੀ ਬਣ ਸਕਦਾ, ਇੰਨਾ ਵੀ ਬਣਾ ਸਕਦੇ ਆਪਾਂ ਇਹਦੇ ਨਾਲ। ਜਿਵੇਂ ਆਹ ਕੁੰਡਾ ਅਤੇ ਇੱਥੇ ਆਪਾਂ ਸਾਈਡ 'ਤੇ ਦੋ ਕੁੰਡੇ ਜਾਂ ਇੱਕ ਕੁੰਡਾ ਰੱਖ ਸਕਦੇ ਹਾਂ। ਉਹ ਤੁਹਾਡੀ ਆਪਣੇ ਕੋਟੀ ਸਵੈਟਰ 'ਤੇ ਡਿਪੈਂਡ ਕਰਦਾ ਜੀ। ਅਤੇ ਚਲੋ ਜੀ, ਆਪਣੀ ਵੀਡੀਓ ਵਾਹਵਾ ਲੰਮੀ ਹੋ ਗਈ, ਅਤੇ ਤੁਸੀਂ ਚੈਨਲ 'ਤੇ ਆਪਣਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਆਪਣਾ ਡਿਜ਼ਾਇਨ ਦੱਸ ਦਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਅਤੇ ਡਿਜ਼ਾਇਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਊਗਾ ਜੀ। ਇਹ ਸੌਖਾ ਵੀ ਬਹੁਤ ਬਹੁਤ ਜਲਦੀ ਬਣਦਾ। ਅਤੇ ਜ਼ਰੂਰ ਆਪਣਾ ਸੋਹਣਾ ਜਿਹਾ ਕਮੈਂਟ ਕਰ ਦਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ, ਘੰਟੀ ਵਾਲਾ ਬਟਨ ਦਬਾ ਦਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।